ਸਤਿ ਸ਼੍ਰੀ ਅਕਾਲ ਜੀ, Simran butique ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਸੋਹਣੇ ਸੋਹਣੇ ਜਿਹੇ ਸੋਹਣੀ ਸੋਹਣੀ ਲੁੱਕ ਦੇ ਸੂਟ ਲੈ ਕੇ ਆਏ ਹਾਂ, ਸੋਹਣੇ ਸੋਹਣੇ ਰੇਟਾਂ ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਹੀ ਪਿਆਰੀ ਜਿਹੀ ਆਈਟਮ ਹੈ ਜੀ। ਜਿਵੇਂ ਅੱਜ ਕੱਲ੍ਹ ਮੌਸਮ ਚੇਂਜ ਹੋ ਰਿਹਾ ਹੈ, ਉਸ ਦੇ ਵਾਸਤੇ ਪਸ਼ਮੀਨੇ ਦੇ ਸੂਟ ਲੈ ਕੇ ਆਉਂਦੇ ਹਾਂ ਬਹੁਤ ਘੱਟ ਰੇਟ 'ਚ। ਸਭ ਤੋਂ ਬੜੀ ਗੱਲ ਜੀ, ਇਹ ਪਸ਼ਮੀਨਾ ਤੁਹਾਨੂੰ ਇੱਦਾਂ ਦਾ ਮਿਲੂਗਾ ਜਿਹਦੇ ਵਿੱਚ ਕੋਈ ਬੂਰ ਨਹੀਂ ਆਊਗਾ ਜੀ। ਬਿਲਕੁਲ ਪੂਰਾ ਤੁਹਾਨੂੰ ਢਾਈ ਢਾਈ ਮੀਟਰ ਦੀ ਕੱਟ ਮਿਲੂਗੀ। ਰੇਟ ਦੀ ਗਾਰੰਟੀ ਹੈ ਜੀ, ਕੱਪੜੇ ਦੀ ਗਾਰੰਟੀ ਹੈ, ਜਿੱਥੇ ਮਰਜ਼ੀ ਟਰਾਈ ਕਰ ਲਿਓ ਜੀ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਪਸ਼ਮੀਨੇ ਦਾ ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਨੈਕ ਤੇ ਬਹੁਤ ਸੋਹਣੀ ਤੁਹਾਨੂੰ ਪੱਟੀ ਬਣੀ ਮਿਲੂਗੀ ਜੀ, ਬਹੁਤ ਹੀ ਪਿਆਰੀ। ਉਸ ਤੋਂ ਬਾਅਦ ਜੀ ਤੁਹਾਨੂੰ ਘੇਰੇ ਤੇ ਬਹੁਤ ਸੋਹਣਾ ਦੇਖੋ ਮਿਲੂਗਾ ਜੀ, ਘੇਰਾ ਬਣਿਆ ਵਾ, ਘੇਰਾ ਬਣਿਆ ਵਾ ਮਿਲੂਗਾ ਬਹੁਤ ਹੀ ਪਿਆਰਾ। ਉਸ ਤੋਂ ਬਾਅਦ ਜੀ ਬਾਜੂ ਤੇ ਵੀ ਤੁਹਾਨੂੰ ਡਿਜ਼ਾਈਨਿੰਗ ਮਿਲੂਗੀ ਬਹੁਤ ਸੋਹਣੀ। ਚੈੱਕ ਕਰੋ ਜੀ ਬਾਜੂ ਦੀ ਡਿਜ਼ਾਈਨਿੰਗ, ਬਹੁਤ ਸੋਹਣਾ ਖੁੱਲ੍ਹਾ ਡੁੱਲਾ ਕੱਪੜਾ, ਇਹ ਨਹੀਂ ਹੈਗਾ ਵੀ ਘੱਟ ਬਣਨਾ, ਲੈਂਥ ਨਹੀਂ ਪੂਰੀ ਬਣਨੀ ਜਾਂ ਘੇਰਾ ਨਹੀਂ ਬਣਨਾ। ਦੇਖੋ ਜੀ, ਛੱਬੀ, ਸਤਾਈ, ਅਠਾਈ ਤੱਕ ਜਿੰਨਾ ਮਰਜ਼ੀ ਤੁਸੀਂ ਸੂਟ ਦਾ ਘੇਰਾ ਰੈਡੀ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ। ਇਹਦੇ ਨਾਲ ਤੁਹਾਨੂੰ ਬਲੈਕ ਕਲਰ ਦੀ ਪਸ਼ਮੀਨੇ ਦੀ ਤੁਹਾਨੂੰ ਬਾਟਮ ਮਿਲੂਗੀ, ਬਹੁਤ ਸੋਹਣੀ ਢਾਈ ਮੀਟਰ ਦੀ ਹੀ ਤੁਹਾਨੂੰ ਬਾਟਮ ਮਿਲੂਗੀ। ਪੂਰਾ ਖੁੱਲ੍ਹਾ ਡੁੱਲਾ ਕੱਪੜਾ ਹੈ ਜੀ, ਕੋਈ ਬੂਰ ਨਹੀਂ ਆਉਣਾ ਜੀ, ਅਸੀਂ ਗਾਰੰਟੀ ਦਿੰਦੇ ਹਾਂ ਇਹਦੀ, ਕੋਈ ਇਸ ਕੱਪੜੇ ਤੇ ਬੂਰ ਨਹੀਂ ਆਉਣਾ। ਨਾਲ ਤੁਹਾਨੂੰ ਬਹੁਤ ਸੋਹਣੀ ਸਟੋਲ ਮਿਲੂਗੀ ਜੀ, ਬਹੁਤ ਹੀ ਪਿਆਰੀ ਜੀ। ਡਿਜ਼ਾਈਨਿੰਗ ਚੈੱਕ ਕਰੋ ਜੀ, ਸੇਮ ਸ਼ਰਟ ਨਾਲ ਮੈਚ ਕਰੀ ਹੋਈ ਹੈ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਵਾਲੀ ਤੁਹਾਨੂੰ ਸਟੋਲ ਮਿਲੂਗੀ ਜੀ। ਸੂਟ ਦਾ ਪ੍ਰਾਈਸ ਹੈਗਾ ਓਨਲੀ ਸੱਤ ਸੌ ਰੁਪਈਆ। ਸੱਤ ਸੌ ਰੁਪਏ ਵਿੱਚ ਤੁਸੀਂ ਘਰ ਬੈਠੇ ਬਹੁਤ ਹੀ ਪਿਆਰਾ ਜਿਹਾ ਸੂਟ ਮੰਗਵਾ ਸਕਦੇ ਆ ਜੀ ਸਿਰਫ। ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਬਲੂ ਕਲਰ ਮਿਲੂਗਾ ਜੀ। ਡਿਜ਼ਾਈਨਿੰਗ ਤੁਹਾਨੂੰ ਸੇਮ ਮਿਲੂਗੀ। ਚੈੱਕ ਕਰੋ ਜੀ, ਬਲੂ ਕਲਰ ਹੈ, ਬਹੁਤ ਹੀ ਪਿਆਰਾ। ਢਾਈ ਮੀਟਰ ਕੱਟ ਹੈ ਜੀ ਕੱਪੜੇ ਦੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਹੈ। ਓਨਲੀ ਸੱਤ ਸੌ ਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ ਸੱਤ ਸੌ ਚ। ਨਾਲ ਬਹੁਤ ਹੀ ਪਿਆਰੀ ਜੀ ਸਟੋਲ ਹੈ ਜੀ, ਚੈੱਕ ਕਰੋ ਸਟੋਲ ਦੀ ਪ੍ਰਿੰਟਿੰਗ। ਬਹੁਤ ਸੋਹਣੇ ਸੂਟ ਹੈ ਜੀ। ਜੇ ਤੁਸੀਂ ਵੀਡੀਓ ਪਹਿਲੀ ਵਾਰੀ ਦੇਖ ਰਹੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਬਹੁਤ ਸੋਹਣਾ ਫੈਬਰਿਕ ਹੈ ਜੀ, ਨਿੱਘਾ, ਕੋਈ ਇਹਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ, ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਹੈ। ਸਟੱਫ ਪਸ਼ਮੀਨਾ ਹੀ ਮਿਲੂਗਾ ਜੀ, ਕਿਉਂਕਿ ਹੁਣ ਮੌਸਮ ਦੇ ਹਿਸਾਬ ਨਾਲ ਫੈਬਰਿਕ ਲੈ ਕੇ ਆਂਦਾ। ਬਹੁਤ ਸੋਹਣੀ ਨੈਕ ਤੇ ਪੱਟੀ ਬਣੀ ਹੋਈ ਹੈ ਜੀ, ਬਹੁਤ ਪਿਆਰੀ। ਬਾਜੂ ਤੇ ਤੁਹਾਨੂੰ ਡਿਜ਼ਾਈਨਿੰਗ ਮਿਲੂਗੀ, ਬਹੁਤ ਸੋਹਣਾ ਚੈੱਕ ਫੈਬਰਿਕ ਹੈ, ਬਹੁਤ ਹੀ ਪਿਆਰਾ ਜਿਹਾ। ਜਿਹੜਾ ਤੁਸੀਂ ਇਹਨੂੰ ਹੋਰ ਵਧੀਆ ਬਣਾਉਣ ਲਈ ਬਾਟਮ ਤੇ ਵਰਕ ਕਰਵਾ ਸਕਦੇ ਆ, ਬਹੁਤ ਸੋਹਣੀ ਸੂਟ ਦੀ ਲੁੱਕ ਬਣ ਕੇ ਆਉਣੀ ਆ। ਪੈਂਟ ਪਲਾਜ਼ੋ ਬਣਾਓ ਜੀ, ਖੁੱਲਾ ਪਲਾਜੋ ਬਣਾਓ, ਬਾਟਮ ਬਣਾਓ, ਬਹੁਤ ਸੋਹਣੀ ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਟੈਨਸ਼ਨ ਫ੍ਰੀ ਹੋ ਕੇ ਬੁੱਕ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਪਿਆਰਾ ਜਿਹਾ ਸਟਾਲ ਹੈ, ਚੈੱਕ ਕਰੋ ਜੀ ਕਿੰਨਾ ਸੋਹਣਾ।
ਬੂਰ ਦੀ ਅਸੀਂ ਗਾਰੰਟੀ ਦਿੰਦੇ ਹਾਂ ਜੀ, ਕੋਈ ਇਹਦੇ ਤੇ ਬੂਰ ਨਹੀਂ ਆਉਣਾ, ਜਿੰਨਾ ਮਰਜ਼ੀ ਸੂਟ ਤੁਸੀਂ ਰੱਜ ਕੇ ਹੰਢਾਇਓ। ਓਨਲੀ ਸੂਟ ਦਾ ਪ੍ਰਾਈਸ ਹੈਗਾ ਸੱਤ ਸੌ ਰੁਪਏ। ਉਸ ਤੋਂ ਬਾਅਦ ਜੀ ਅਗਲਾ ਕਲਰ ਚੈੱਕ ਕਰੋ ਜੀ। ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਬਹੁਤ ਸੋਹਣਾ ਕਲਰ। ਤੁਹਾਨੂੰ ਬਹੁਤ ਸੋਹਣੇ ਅਲੱਗ-ਅਲੱਗ ਮਿਲਣਗੇ ਜੀ, ਕਲਰ ਸਾਰੇ ਹੀ ਵਧੀਆ ਹੈ, ਕੋਈ ਕਲਰ ਇਹਦੇ ਵਿੱਚ ਇਹ ਨਹੀਂ ਹੈ ਵੀ ਛੱਡਣ ਵਾਲਾ ਕਲਰ ਹੈ, ਸਾਰੇ ਕਲਰ ਇਹ ਬਹੁਤ ਪਿਆਰੇ ਆ। ਔਰੇਂਜ ਕਲਰ ਹੈ, ਚੈੱਕ ਕਰੋ ਜੀ, ਬਹੁਤ ਸੋਹਣਾ ਔਰੇਂਜ ਹੈ, ਨਾ ਹੀ ਬਹੁਤਾ ਅੱਖਾਂ ਨੂੰ ਖਾਂਦਾ ਜੀ, ਬਹੁਤ ਹੀ ਪਿਆਰਾ ਜਿਹਾ ਔਰੇਂਜ ਕਲਰ ਹੈ। ਚੈੱਕ ਕਰੋ ਜੀ, ਨੈਕ ਤੇ ਪੱਟੀ ਬਣੀ ਵੀ ਆ ਬਹੁਤ ਸੋਹਣੀ। ਕੁਛ ਵੀ ਕਰਵਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਹੋ ਸਕਿਆ ਤੁਸੀਂ ਕਾਟਨ ਦੀ ਲੈਸ ਲਗਵਾ ਸਕਦੇ ਆ ਚਾਕਾਂ ਤੇ। ਬਹੁਤ ਸੋਹਣੀ ਡਿਜ਼ਾਈਨਿੰਗ ਕਰਕੇ ਤੁਸੀਂ ਸੂਟ ਆਪਣਾ ਰੈਡੀ ਕਰੋ। ਇਹ ਸੂਟ ਲਿਆਉ ਲਿਆ ਲਓਗੇ ਤੁਸੀਂ, ਬਾਏ ਕਰੋਗੇ, ਸਰਦੀ ਦੀ ਸਟਾਰਟਿੰਗ ਵਿੱਚ ਇਹ ਸੂਟ ਪਾਉਂਗੇ ਜੀ ਤੁਸੀਂ। ਬਹੁਤ ਸੋਹਣੇ ਸੋਹਣੇ ਪਸ਼ਮੀਨੇ ਦੇ ਸੂਟ ਹੈ। ਸਟੋਲਾਂ ਚੈੱਕ ਕਰੀ ਜਾਓ ਜੀ, ਬਹੁਤ ਸੋਹਣੀਆਂ ਡਿਜ਼ਾਈਨਰ ਤੁਹਾਨੂੰ ਸਟੋਲਾਂ ਮਿਲਣਗੀਆਂ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਇਹਨਾਂ ਸੂਟਾਂ ਦਾ ਪ੍ਰਾਈਸ ਸੀਗਾ ਜੀ ਓਨਲੀ ਸੱਤ ਸੌ ਰੁਪਿਆ, ਸੱਤ ਸੌ ਰੁਪਿਆ ਸੂਟ ਦਾ ਪ੍ਰਾਈਸ ਸੀਗਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ। ਇਹ ਹੈਗੇ ਜੀ ਤਮੰਨਾ ਬ੍ਰਾਂਡ ਦੇ ਸੂਟ ਹੈ, ਇਹ ਵੀ ਪਸ਼ਮੀਨਾ, ਪਰ ਇਹ ਤਮੰਨਾ ਬ੍ਰਾਂਡ ਦੇ ਸੂਟ ਹੈ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਸੂਟਾਂ ਦਾ ਫੈਬਰਿਕ ਚੈੱਕ ਕਰੋ ਜੀ ਪਹਿਲਾਂ ਤਾਂ, ਬਹੁਤ ਹੀ ਸੌਫਟ ਜੀ ਸੂਟ ਹੈ ਜੀ, ਬਹੁਤ ਪਿਆਰਾ। ਸੂਟ ਦੀ ਲੁੱਕ ਦੇਖੋ ਜੀ ਕਿੰਨੀ ਸੋਹਣੀ ਬਣਨੀ ਆ। ਇਹ ਤੁਹਾਨੂੰ ਸੂਟ ਦਾ ਫਰੰਟ ਮਿਲੂਗਾ ਜੀ, ਬਹੁਤ ਪਿਆਰਾ। ਇਹ ਸੂਟ ਦਾ ਫਰੰਟ ਬਣੂਗਾ ਜੀ, ਦੇਖੋ ਚੈੱਕ ਕਰੋ, ਬਹੁਤ ਸੋਹਣਾ ਸੂਟ ਦਾ ਫਰੰਟ ਹੈ ਜੀ, ਬਹੁਤ ਹੀ ਪਿਆਰਾ ਜਿਹਾ। ਉਸ ਤੋਂ ਬਾਅਦ ਜੀ ਬੈਕ ਵੀ ਤੁਹਾਨੂੰ ਪਲੇਨ ਨਹੀਂ ਮਿਲਣੀ ਹੈਗੀ, ਚੈੱਕ ਕਰਿਓ ਚੰਗੀ ਤਰ੍ਹਾਂ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਨੀਚੇ ਬੈਕ ਤੇ ਤੁਹਾਨੂੰ ਬਹੁਤ ਸੋਹਣਾ ਬਾਰਡਰ ਮਿਲੂਗਾ ਜੀ। ਇਹਦੇ ਨਾਲ ਜਿਹੜੀ ਬਾਟਮ ਲੱਗੀ ਵੀ ਆ ਉਹ ਵੀ ਤੁਹਾਨੂੰ ਸੈਲਫ 'ਚ ਮਿਲੂਗੀ ਜੀ, ਸਿੰਪਲ ਨਹੀਂ ਹੈਗੀ ਜੀ। ਚੈੱਕ ਕਰੋ ਪ੍ਰਿੰਟਿੰਗ, ਬਹੁਤ ਸੋਹਣੀ ਸ਼ਾਈਨਿੰਗ ਵਾਲੀ ਪਸ਼ਮੀਨਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਦਾ ਸ਼ੇਡ ਹੈ ਜੀ। ਕਿਸੇ ਮੇਰੀ ਭੈਣ ਨੇ ਲੈਣਾ ਹੋਵੇ ਤਾਂ ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਸੂਟ ਦਾ ਪ੍ਰਾਈਸ ਹੈਗਾ ਜੀ ਗਿਆਰਾਂ ਸੌ ਰੁਪਿਆ, ਗਿਆਰਾਂ ਸੌ ਰੁਪਿਆ ਸੂਟ ਦਾ ਪ੍ਰਾਈਸ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜੀ ਇਹਦੀ ਸਟਾਲ ਹੈ ਜੀ ਉਹਦੀ ਗੱਲ ਕਰੀਏ ਜੀ, ਉਹ ਵੀ ਤੁਹਾਨੂੰ ਬਹੁਤ ਹੀ ਪਿਆਰੀ, ਬਿਲਕੁਲ ਲਾਈਟ weight, ਢਾਈ ਮੀਟਰ ਦੀ ਨਾਲ ਤੁਹਾਨੂੰ ਸ਼ਾਲ ਮਿਲੂਗੀ ਜੀ। ਇਹਨੂੰ ਆਪਾਂ ਸਟਾਲ ਨਹੀਂ ਕਹਿ ਸਕਦੇ ਜੀ, ਇਹ ਸ਼ਾਲ ਹੈ ਜੀ, ਬਹੁਤ ਸੋਹਣੀ ਖੁੱਲੀ ਡੁੱਲੀ ਢਾਈ ਮੀਟਰ ਦੀ। ਬਹੁਤ ਹੀ ਪਿਆਰਾ ਜਿਹਾ ਸੂਟ ਦਾ ਕਲਰ ਹੈ। ਸੂਟ ਦੀ ਲੁੱਕ ਬਣ ਕੇ ਬਹੁਤ ਹੀ ਜ਼ਿਆਦਾ ਸੋਹਣੀ ਆਉਣੀ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਤਮੰਨਾ ਬ੍ਰਾਂਡ ਦਾ ਸੂਟ ਹੈ, ਬਕਾਇਦਾ ਤੁਹਾਨੂੰ ਇਹਦੇ ਤੇ ਸਟੈਂਪ ਲੱਗੀ ਮਿਲੂਗੀ ਜੀ। ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਮਹਿਰੂਨ ਕਲਰ ਹੈ।
ਪਾਪਾ ਟੋਟੀ, ਪਾਪਾ ਟੋਟੀ।
ਐਦਾਂ ਬਹੁਤ ਹੀ ਸੋਹਣਾ ਜਿਹਾ ਮਹਿਰੂਨ ਕਲਰ ਹੈ ਜੀ, ਚੈੱਕ ਕਰੋ ਕਲਰ ਸੂਟ ਦਾ, ਬਹੁਤ ਸੋਹਣਾ ਮਹਿਰੂਨ ਕਲਰ ਹੈ। ਪਹਿਲਾਂ ਤਾਂ ਸੂਟ ਦੀ ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਤੁਹਾਨੂੰ ਮਹਿਰੂਨ ਕਲਰ ਮਿਲੂਗਾ, ਬਹੁਤ ਸੋਹਣਾ। ਬਕਾਇਦਾ ਜੀ ਦੇਖੋ ਤਮੰਨਾ ਦੀ ਤੁਹਾਨੂੰ ਸਟੈਂਪ ਲੱਗੀ ਵੀ ਦਿਖੂਗੀ, ਐਦਾਂ ਨਹੀਂ ਵੀ ਅਸੀਂ ਤਮੰਨਾ ਬੋਲ ਕੇ ਤੁਹਾਨੂੰ ਦੇਤਾ। ਡਿਜੀਟਲ ਪ੍ਰਿੰਟ, ਬਹੁਤ ਪਿਆਰੀ ਤਮੰਨਾ ਬ੍ਰਾਂਡ ਦੀ ਪਸ਼ਮੀਨਾ ਹੈ, ਬਹੁਤ ਲਾਈਟ weight ਹੈ ਜੀ। ਤੁਹਾਨੂੰ ਪਾਈ ਹੋਈ ਦਾ ਇਦਾਂ ਵੀ ਨਹੀਂ ਲੱਗੂਗਾ ਕਿ ਅਸੀਂ ਪਸ਼ਮੀਨਾ ਪਾਇਆ ਹੋਇਆ ਜੀ। ਇਹ ਤੁਹਾਨੂੰ ਬੈਕ ਤੇ ਮਿਲੂਗਾ ਜੀ, ਬਹੁਤ ਸੋਹਣਾ ਬੈਕ ਤੇ ਵੀ ਤੁਹਾਨੂੰ ਪ੍ਰਿੰਟ ਮਿਲੂਗਾ ਜੀ। ਇਹਦੇ ਨਾਲ ਬਾਟਮ ਦੇਖੋ ਕਿੰਨੀ ਸੋਹਣੀ ਹੈ ਜੀ, ਬਹੁਤ ਸੋਹਣੀ ਐਦਾਂ ਪ੍ਰਿੰਟ ਨਾਲ ਬਾਟਮ ਮਿਲੂਗੀ, ਸੈਲਫ ਪ੍ਰਿੰਟ 'ਚ, ਪਲੇਨ 'ਚ ਬਾਟਮ ਨਹੀਂ ਹੈਗੀ ਜੀ, ਬਹੁਤ ਸੋਹਣੀ ਸੈਲਫ ਪ੍ਰਿੰਟ ਦੀ ਨਾਲ ਤੁਹਾਨੂੰ ਬਾਟਮ ਮਿਲੂਗੀ ਜੀ। ਸਟਾਲ ਦੀ ਗੱਲ ਕਰੀਏ ਜੀ, ਉਹ ਵੀ ਬਹੁਤ ਹੀ ਪਿਆਰੀ ਜੀ ਆ, ਦੇਖੋ ਚੈੱਕ ਕਰੋ ਜੀ, ਬਹੁਤ ਸੋਹਣੀ ਨਾਲ ਸਟਾਲ ਹੈ ਜੀ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਸੋਹਣਾ ਜਿਹਾ ਕਲਰ ਔਰ ਤਮੰਨਾ ਬ੍ਰਾਂਡ ਦੀ ਪਸ਼ਮੀਨਾ ਹੈ ਜੀ, ਬਹੁਤ ਸੋਹਣੀ। ਸੂਟ ਦਾ ਪ੍ਰਾਈਸ ਹੈਗਾ ਜੀ ਗਿਆਰਾਂ ਸੌ ਰੁਪਿਆ ਵਿਦ ਸ਼ਿਪਿੰਗ, ਕੋਈ ਸ਼ਿਪਿੰਗ ਤੁਹਾਡੇ ਤੋਂ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਸਿੰਗਲ ਸਿੰਗਲ ਪੀਸ ਹੈ ਜੀ, ਕੋਈ ਡਬਲ ਪੀਸ ਨਹੀਂ ਹੈਗਾ, ਇਸ ਕਰਕੇ ਜੇ ਕਿਸੇ ਦੇ ਪਸੰਦ ਆਉਂਦਾ ਤਾਂ ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਲੈਕ। ਬਲੈਕ ਸੂਟ ਵੀ ਬਹੁਤ ਹੀ ਪਿਆਰਾ ਜਿਹਾ ਬਲੈਕ ਸੂਟ ਹੈ ਜੀ, ਬਹੁਤ ਸੋਹਣਾ। ਚੈੱਕ ਕਰੋ ਜੀ, ਬਹੁਤ ਸੋਹਣਾ ਬਲੈਕ ਸੂਟ ਹੈ ਜੀ, ਬਹੁਤ ਹੀ ਪਿਆਰਾ। ਬੈਕ ਤੇ ਵੀ ਤੁਹਾਨੂੰ ਇਦਾਂ ਪ੍ਰਿੰਟਿੰਗ ਮਿਲੂਗੀ, ਬਹੁਤ ਸੋਹਣੀ। ਚੈੱਕ ਕਰੋ ਜੀ, ਬੈਕ ਪਲੇਨ ਨਹੀਂ ਹੈਗੀ, ਬਲੈਕ ਤੇ ਵੀ ਬੈਕ ਤੇ ਵੀ ਪ੍ਰਿੰਟਿੰਗ ਹੈ। ਔਰ ਇਹਦੀ ਜਿਹੜੀ ਬਾਟਮ ਹੈ ਜੀ, ਉਹ ਤੁਹਾਨੂੰ ਸੈਲਫ 'ਚ ਮਿਲੂਗੀ, ਬਹੁਤ ਸੋਹਣੀ ਹੈ, ਢਾਈ ਮੀਟਰ ਦੀ, ਢਾਈ ਢਾਈ ਮੀਟਰ ਦੀ ਕੱਟ ਹੈ ਜੀ, ਕੋਈ ਕੱਟ ਸਵਾ ਦੋ ਮੀਟਰ ਨਹੀਂ ਮਿਲੂਗੀ ਜੀ, ਢਾਈ ਢਾਈ ਮੀਟਰ ਦੀ ਕੱਟ ਹੈ। ਤਮੰਨਾ ਬ੍ਰਾਂਡ ਦੀ ਪਸ਼ਮੀਨਾ ਹੈ ਜੀ। ਸ਼ਾਲ ਦੇਖੋ ਜੀ ਕਿੰਨੀ ਪਿਆਰੀ ਹੈ ਜੀ, ਬਹੁਤ ਸੋਹਣੀ ਸ਼ਾਲ ਹੈ ਜੀ, ਦੇਖੋ ਚੈੱਕ ਕਰੋ ਜੀ, ਪੂਰੀ ਖੁੱਲੀ ਡੁੱਲੀ ਖੁੱਲੀ ਡੁੱਲੀ ਤੁਹਾਨੂੰ ਸ਼ਾਲ ਮਿਲੂਗੀ ਜੀ। ਗਿਆਰਾਂ ਸੌ ਰੁਪਈਆ ਸੂਟ ਦਾ ਪ੍ਰਾਈਸ ਹੈ ਜੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਹੈ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਹੈ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਇਹ ਤੇ ਤੁਸੀਂ ਭੇਜਣਾ ਹੈ ਜੀ। ਗੂਗਲ ਪੇ, ਪੇਟੀਐਮ ਕਰਨਾ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਧੰਨਵਾਦ।